ਤੇ ਧਰਨਾ ਇੰਨੀ ਚੜ੍ਹਦੀ ਕਲਾ ਦੇ ਵਿੱਚ ਆ ਕਿ ਹੁਣ ਉਹ ਮੀਟਿੰਗਾਂ ਕਰਨ ਲਈ ਮਜਬੂਰ ਹੋ ਰਹੇ ਨੇ। ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਇਹਨੂੰ ਡਾਇਵਰਟ ਕਰਨ ਦੀ, ਡਿਵਾਈਡ ਕਰਨ ਦੀ, ਲੇਕਿਨ ਸਾਡੇ Punjab University ਬਚਾਓ ਮੋਰਚਾ ਬਿਲਕੁਲ ਸਪਸ਼ਟ ਹੈ ਕਿ ਅਸੀਂ ਲੜਾਂਗੇ, ਜਿੱਤਾਂਗੇ ਤੇ ਮੋਦੀ ਦੀ ਧੌਣ ਤੇ ਕਿੱਲਾ ਗੱਡ ਕੇ ਰਹਾਂਗੇ। ਅਸੀਂ ਕਿਹਾ ਧਰਨਾ ਉਦੋਂ ਉੱਠੇਗਾ ਜਦੋਂ ਤੁਸੀਂ ਰਿਟਨ ਦੇ ਵਿੱਚ ਸਾਰੀ ਅਸ਼ੋਰੈਂਸ ਦਿਓਗੇ। ਇਹ ਸੈਨੇਟ ਦੇ ਉੱਪਰ ਅਟੈਕ ਇੱਕ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੇ ਉੱਪਰ ਅਟੈਕ ਹੈ। ਅਸੀਂ ਗੱਲ ਕੀਤੀ ਆ ਕਿ ਸੈਨੇਟ ਰਿਪਰੈਜ਼ੈਂਟੇਟਿਵ ਹੋਣੀ ਚਾਹੀਦੀ ਆ, ਕਿ ਬਿਨਾਂ ਰਿਜ਼ਰਵੇਸ਼ਨ ਤੋਂ ਸੈਨੇਟ ਰਿਪਰੈਜ਼ੈਂਟੇਟਿਵ ਨਹੀਂ ਹੋ ਸਕਦੀ। ਔਰ ਐਕਟ ਹੈ 18, Punjab University ਹੈ, ਇਹ 1882 ਦੇ ਵਿੱਚ ਬਣੀ ਆ। ਉਸ ਤੋਂ ਬਾਅਦ ਇਹ ਲਾਹੌਰ, ਲਾਹੌਰ ਤੋਂ ਫਿਰ Chandighad, ਸ਼ਿਮਲਾ, ਇਹ ਸਾਰੇ ਟਰੈਵਲ ਕਰਕੇ ਇੱਥੇ ਪਹੁੰਚੀ ਆ। ਤਾਂ ਇਹ ਯੂਨੀਵਰਸਿਟੀ punjab ਦੀ ਧਰਤੀ ਤੇ ਬਣੀ ਹੋਈ ਆ ਤੇ punjab ਦੇ Chandighad ਦੇ ਜਿਹੜੇ 28 ਪੁਆਧੀ ਬੋਲਦੇ ਇਲਾਕੇ ਸੀਗੇ, ਉਹ ਪਿੰਡਾਂ ਨੂੰ ਉਜਾੜ ਕੇ Chandighad ਜਿਹੜਾ ਵਿਕਸਿਤ ਹੋਇਆ। ਤਾਂ ਬੇਸਿਕਲੀ ਇਹ ਧਰਤੀ ਜਿਸ ਧਰਤੀ ਤੇ ਬਣੀ ਹੈ ਤਾਂ ਯੂਨੀਵਰਸਿਟੀ ਵੀ ਉਸੇ ਦੀ ਹੋਏਗੀ। punjab ਗਵਰਨਮੈਂਟ ਦੀ ਨਲਾਇਕੀ ਆ ਕਿ ਇਹ ਜਿਹੜਾ ਇਸ਼ੂ ਆ ਸੈਨੇਟ ਦਾ ਇਸ ਹੱਦ ਤੱਕ ਪਹੁੰਚਿਆ। 2022 ਦੇ ਵਿੱਚ ਇਹ ਕਲੀਅਰੈਂਸ ਦਿੰਦੇ ਫਿਰਦੇ ਸੀਗੇ। ਮਤਲਬ ਤੁਸੀਂ ਅਗਰ ਸਟੇਟ ਯੂਨੀਵਰਸਿਟੀ ਕਹਿੰਦੇ ਹੋ ਕਿ ਸਟੇਟ ਦੀ ਹੈ, ਸਾਡੀ ਵਿਰਾਸਤ ਆ, ਸਾਡੀ ਧਰੋਹਰ ਆ, ਕਿੰਨੇ ਕੁ ਫੰਡ ਦੇ ਰਹੇ ਹੋ ਤੁਸੀਂ? ਪੈਸੇ ਹੀ ਨਹੀਂ ਦੇ ਰਹੇ। ਇਹਨਾਂ ਨੇ ਕਦੇ ਵੀ ਜਿਹੜਾ ਹੈਗਾ ਸੈਨੇਟ ਦੀ ਮੀਟਿੰਗ ਅਟੈਂਡ ਨਹੀਂ ਕੀਤੀ, ਨਾ ਇਹਨਾਂ ਨੇ ਪ੍ਰੋਪਰ ਫੰਡ ਦਿੱਤੇ ਨੇ। They are totally non serious about the Senate. Now they are crocodile ਦੇ ਜਿਹੜੇ ਟੀਅਰਸ ਨੇ ਉਹ ਸਾਰੇ ਬਹਾ ਰਹੇ ਹੈ। 1966 ਦੇ ਐਕਟ ਦੀ ਉਹਦੇ ਵਿੱਚ ਗੱਲਾਂ ਸਾਫ਼ ਨੇ ਕਿ ਕੰਟਰੋਲ ਕੌਣ ਕਰੇਗਾ? ਸੈਂਟਰਲ ਗਵਰਨਮੈਂਟ ਕਰੇਗਾ, ਚਾਹੇ ਉਹ ਯੂਨੀਵਰਸਿਟੀ ਆ, ਚਾਹੇ ਉਹ ਐਸਜੀਪੀਸੀ ਹੈ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਚਾਹੇ ਉਹ ਜਿੰਨੇ ਵੀ 66 ਤੋਂ ਪਹਿਲਾਂ ਬੋਰਡ ਬਣੇ ਨੇ। ਤਾਂ ਉਹ ਜਿਹੜਾ 66 ਦਾ ਐਕਟ ਹੈ ਉਹ ਸਾਨੂੰ ਕੰਟਰੋਲ ਕਰਦਾ, ਸਾਡੇ ਫੈਡਰਲ ਰਾਈਟਸ। ਤੇ ਇੱਥੇ ਹੋਰ ਉਹਨੇ ਵਧੀਕੀਆਂ ਵੀ ਬਹੁਤ ਕੀਤੀਆਂ ਨੇ, ਕਿਉਂਕਿ ਏਬੀਵੀਪੀ ਦੀ ਬੀਜੇਪੀ ਦੀ ਸੈਕੰਡ ਟੀਮ ਦੇ ਤੌਰ ਤੇ ਇਹਨੂੰ ਲੋਕ ਦੇਖ ਰਹੇ ਨੇ। ਤਾਂ ਉਹ ਗੱਲ ਫਿਰ ਜਦੋਂ ਇਹ ਸਾਰੇ ਖਦਸ਼ੇ ਜ਼ਾਹਰ ਹੁੰਦੇ ਨੇ, ਉਹ ਸਾਨੂੰ ਲੱਗ ਰਿਹਾ ਕਿ ਸਹੀ ਗੱਲਾਂ ਨੇ। ਪਹਿਲੀ ਮੰਗ ਸੀਗੀ ਕਿ ਸੈਨੇਟ ਦੇ ਜਿਹੜੇ ਇਲੈਕਸ਼ਨਸ ਨੇ ਉਹ ਇਮੀਡੀਏਟਲੀ ਅਨਾਉਂਸ ਕੀਤੇ ਜਾਣ ਤੇ ਉਹਦਾ ਸ਼ਡਿਊਲ ਜਾਰੀ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਭਰੋਸਾ ਦਿੱਤਾ ਵੀ 2-3 ਦਿਨ ਦੇ ਵਿੱਚ ਆ ਜਾਏਗਾ। ਮੈਂ ਸੀਗਾ ਜਦੋਂ ਆਏਗਾ ਉਦੋਂ ਉੱਠਾਂਗੇ। ਤੇ ਦੂਜਾ ਸੀਗਾ ਕਿ ਜਿੰਨੇ ਸੈਨੇਟ ਦੇ ਵਿੱਚ ਹੁਣ ਤੱਕ ਬਿਨਾਂ ਸੈਨੇਟ ਤੋਂ ਡਿਸੀਜਨ ਲਏ ਨੇ, ਉਹਨਾਂ ਦਾ ਰਿਵਿਊ ਕੀਤਾ ਜਾਵੇ, ਉਹਨਾਂ ਨੂੰ ਵਾਪਸ ਕੀਤਾ ਜਾਵੇ ਤੇ ਅੱਗੇ ਤੋਂ ਜਦੋਂ ਤੱਕ ਸੈਨੇਟ ਪੂਰਨ ਤੌਰ ਤੇ ਉਹਦੇ ਇਲੈਕਟ ਨਹੀਂ ਹੋ ਜਾਂਦੀ, ਉਦੋਂ ਤੱਕ ਕੋਈ ਵੀ ਜਿਹੜਾ ਰੂਟੀਨ ਡਿਸੀਜਨ ਤੋਂ ਇਲਾਵਾ ਕੋਈ ਮੇਜਰ ਡਿਸੀਜਨ, ਕੋਈ ਰਿਕਰੂਟਮੈਂਟ ਵਾਲਾ, ਕੋਈ ਹੋਰ ਤਰੀਕੇ ਦਾ ਕੋਈ ਵੀ ਫਾਈਨੈਂਸ਼ੀਅਲ ਡਿਸੀਜਨ ਜਿਹਦੀ ਇੰਪਲੀਕੇਸ਼ਨ ਹੋਵੇ, ਤਾਂ ਉਹ ਬਿਲਕੁਲ ਨਾ ਲਿਆ ਜਾਵੇ। ਇਸ ਤੋਂ ਇਲਾਵਾ ਇਹ ਅਸੀਂ ਕਿਹਾ ਕਿ ਜਿਹੜੀ ਡੈਮੋਕ੍ਰੇਸੀ ਆ, ਅਸੀਂ ਡੈਮੋਕ੍ਰੇਸੀ, ਕਿਉਂਕਿ ਸੈਨੇਟ ਦੇ ਉੱਪਰ ਅਟੈਕ ਇੱਕ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੇ ਉੱਪਰ ਅਟੈਕ ਹੈ। ਅਸੀਂ ਗੱਲ ਕੀਤੀ ਆ ਕਿ ਸੈਨੇਟ ਰਿਪਰੈਜ਼ੈਂਟੇਟਿਵ ਹੋਣੀ ਚਾਹੀਦੀ ਆ, ਕਿ ਬਿਨਾਂ ਰਿਜ਼ਰਵੇਸ਼ਨ ਤੋਂ ਸੈਨੇਟ ਰਿਪਰੈਜ਼ੈਂਟੇਟਿਵ ਨਹੀਂ ਹੋ ਸਕਦੀ। ਔਰਤਾਂ ਦੀ ਉਹਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈਗੀ, ਦਲਿਤ ਸੈਕਸ਼ਨ ਦੀ, OBC section ਦੀ ਉਹਦੇ ਵਿੱਚ ਜ਼ੀਰੋ ਸ਼ਮੂਲੀਅਤ ਹੈਗੀ ਆ। ਤਾਂ ਇਹ ਪ੍ਰੋਪਰ ਰਿਜ਼ਰਵੇਸ਼ਨ ਪਾਲਿਸੀ ਫਾਲੋ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਇਸ ਦੇ ਉੱਪਰ ਗੌਰ ਕਰਾਂਗੇ।
ਇਸ ਤੋਂ ਇਲਾਵਾ ਅਸੀਂ ਮੰਗ ਕੀਤੀ ਕਿ ਜਿੰਨੇ ਸੈਨੇਟ ਧਰਨੇ ਦੇ ਦੌਰਾਨ, ਪਿਛਲੇ ਦੇ ਦੌਰਾਨ ਜਿੰਨੇ ਕੇਸ ਕੀਤੇ ਗਏ student ਦੇ ਉੱਪਰ, ਜਿਹੜੇ ਸੈਨੇਟ ਲਈ ਲੜ ਰਹੇ ਸੀ, ਉਹ ਸਾਰੇ ਦੇ ਸਾਰੇ ਕੇਸ ਵਾਪਸ ਕੀਤੇ ਜਾਣ। ਜਿੰਨੇ ਕੋਰਟ ਕੇਸ ਕੀਤੇ ਨੇ ਜਾਂ FIR ਕੀਤੇ ਨੇ, ਸਾਰੀਆਂ ਵਾਪਸ ਕੀਤੀਆਂ ਜਾਣ। ਉਹਨਾਂ ਨੇ ਭਰੋਸਾ ਦਿੱਤਾ ਕਿ ਉਹ ਵੀ ਅਸੀਂ ਵਾਪਸ ਕਰਾਂਗੇ।
ਜਿਹੜਾ ਉਹਨਾਂ ਨੇ ਭਰੋਸਾ ਦਵਾਇਆ, ਕੀ ਤੁਹਾਨੂੰ ਉਹਨਾਂ ਨੇ ਰਿਟਨ ਚ ਦਿੱਤਾ ਹੈਗਾ?
ਨਹੀਂ ਨਹੀਂ, ਹਲੇ ਭਰੋਸਾ ਹੈ, ਉਹ ਭਰੋਸਾ ਸਿਰਫ ਔਰਲ ਭਰੋਸਾ ਹੈ। ਅਸੀਂ ਕਿਹਾ ਧਰਨਾ ਉਦੋਂ ਉੱਠੇਗਾ ਜਦੋਂ ਤੁਸੀਂ ਰਿਟਨ ਦੇ ਵਿੱਚ ਸਾਰੀ ਅਸ਼ੋਰੈਂਸ ਦਿਓਗੇ।
ਲਿਖ ਕੇ?
ਹਾਂ, ਜਦੋਂ ਤੱਕ ਲਿਖਤੀ ਰੂਪ ਚ।
ਕੀ ਕਾਰਨ ਹੈ? ਲਿਖ ਕੇ ਕਿਉਂ ਨਹੀਂ ਦੇ ਰਹੇ?
ਲਿਖਤੀ ਕਿਉਂਕਿ ਇਹਨਾਂ ਦੇ ਡਿਲੇਇੰਗ ਟੈਕਟਿਕਸ ਨੇ। ਪਿਛਲੇ ਸਾਲ ਵੀ ਇਹਨਾਂ ਨੇ ਕਿਹਾ ਸੀ ਅਸੀਂ ਲਿਖ ਕੇ ਦੇਵਾਂਗੇ, ਇੱਕ ਸਾਲ ਲੰਘਾ ਦਿੱਤਾ, ਲਿਖ ਕੇ ਨਹੀਂ ਦਿੱਤਾ। ਇਸੇ ਕਰਕੇ ਸਾਡਾ ਫਰਮ ਸਟੈਂਡ ਹੈ ਕਿ ਅਸੀਂ ਧਰਨਾ ਉਦੋਂ ਤੱਕ ਨਹੀਂ ਚੱਕਾਂਗੇ ਜਦੋਂ ਤੱਕ ਸਾਨੂੰ ਲਿਖ ਕੇ ਨਹੀਂ ਦਿੱਤਾ ਜਾਂਦਾ।
ਕੇਂਦਰ ਸਰਕਾਰ ਨੇ
ਸੈਨੇਟ ਨੂੰ ਕਿਉਂ ਭੰਗ ਕੀਤਾ ਗਿਆ ਸੀ? ਕਾਰਨ ਕੀ ਸੀ ਇਹਦੇ ਪਿੱਛੇ?
ਕਾਰਨ ਇਹ ਹੈ ਕਿ ਸੈਨੇਟ ਦਾ ਇੱਕ ਹਿਸਟੋਰੀਕਲ ਬੈਕਗ੍ਰਾਉਂਡ ਹੈ, ਕਿਉਂਕਿ ਇਹ ਜਿਹੜੀ Punjab University ਐਕਟ ਹੈ, 18 Punjab University ਹੈ, ਇਹ 1882 ਦੇ ਵਿੱਚ ਬਣੀ ਹੈ। ਉਸ ਤੋਂ ਬਾਅਦ ਇਹ ਲਾਹੌਰ, ਲਾਹੌਰ ਤੋਂ ਫਿਰ Chandighad, ਸ਼ਿਮਲਾ, ਇਹ ਸਾਰੇ ਟਰੈਵਲ ਕਰਕੇ ਇੱਥੇ ਪਹੁੰਚੀ ਹੈ। ਤਾਂ ਇਹ ਯੂਨੀਵਰਸਿਟੀ punjab ਦੀ ਧਰਤੀ ਤੇ ਬਣੀ ਹੋਈ ਆ ਤੇ punjab ਦੇ Chandighad ਦੇ ਜਿਹੜੇ 28 ਪੁਆਧੀ ਬੋਲਦੇ ਇਲਾਕੇ ਸੀਗੇ, ਉਹ ਪਿੰਡਾਂ ਨੂੰ ਉਜਾੜ ਕੇ Chandighad ਜਿਹੜਾ ਵਿਕਸਿਤ ਹੋਇਆ। ਤਾਂ ਬੇਸਿਕਲੀ ਇਹ ਧਰਤੀ ਜਿਸ ਧਰਤੀ ਤੇ ਬਣੀ ਹੈ, ਤਾਂ ਯੂਨੀਵਰਸਿਟੀ ਵੀ ਉਸੇ ਦੀ ਹੋਏਗੀ। ਤਾਂ ਇਹ ਯੂਨੀਵਰਸਿਟੀ ਬੇਸਿਕਲੀ punjab ਦੀ ਆ। ਤਾਂ ਇਹਦੇ ਉੱਪਰ ਕਿਉਂਕਿ ਲਗਾਤਾਰ 1960 ਤੋਂ ਲੈ ਕੇ ਜਾਂ ਉਸ ਤੋਂ ਬਾਅਦ ਜਿਹੜਾ ਦਹਾਕੇ ਨੇ, ਲਗਾਤਾਰ punjabi ਸੂਬਾ ਮੂਵਮੈਂਟ ਚੱਲੀ, ਤਾਂ ਉਹਦੇ ਵਿੱਚ ਜਿਹੜਾ 1966 ਦਾ ਜਿਹੜਾ ਐਕਟ ਆ, punjab ਰੀਆਰਗੇਨਾਈਜੇਸ਼ਨ ਐਕਟ, ਉਹ ਐਕਟ punjab ਦੀ ਇਕਾਣੀ ਵੰਡ ਦਾ ਪ੍ਰਤੀਕ ਹੈ। ਉਹਦੇ ਤਹਿਤ ਹੋਇਆ ਕੀ ਹੈ ਕਿ ਉਹਦੀ ਜਿਹੜੀ ਧਾਰਾ 72 ਹੈ, ਧਾਰਾ 78 ਹੈ 1966 ਦੇ ਐਕਟ ਦੀ, ਉਹਦੇ ਵਿੱਚ ਗੱਲਾਂ ਸਾਫ਼ ਨੇ ਕਿ ਕੰਟਰੋਲ ਕੌਣ ਕਰੇਗਾ? ਸੈਂਟਰਲ ਗਵਰਨਮੈਂਟ ਕਰੇਗਾ, ਚਾਹੇ ਉਹ ਯੂਨੀਵਰਸਿਟੀ ਹੈ, ਚਾਹੇ ਉਹ SGPC ਹੈ, ਚਾਹੇ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਚਾਹੇ ਉਹ ਜਿੰਨੇ ਵੀ 66 ਤੋਂ ਪਹਿਲਾਂ ਬੋਰਡ ਬਣੇ ਨੇ। ਤਾਂ ਉਹ ਜਿਹੜਾ 66 ਦਾ ਐਕਟ ਹੈ, ਉਹ ਸਾਨੂੰ ਕੰਟਰੋਲ ਕਰਦਾ ਸਾਡੇ ਫੈਡਰਲ ਰਾਈਟਸ। ਤੇ ਇੱਥੇ ਹੋਰ ਉਹਨੇ ਵਧੀਕੀਆਂ ਵੀ ਬਹੁਤ ਕੀਤੀਆਂ ਨੇ, ਕਿਉਂਕਿ ਉਹ ਐਕਟ ਪਾਸ ਹੋਣ ਦੇ ਨਾਲ punjabi ਬੋਲਦੇ ਇਲਾਕੇ ਜਿਹੜੇ ਹੈਗੇ ਨੇ, ਉਹ ਖੋਹ ਲਏ ਗਏ। ਪਾਣੀਆਂ ਦਾ ਜਿਹੜਾ ਰਾਈਪੇਰੀਅਨ ਲਾਜ਼ ਨੇ, ਉਹ ਇਹਨਾਂ ਨੇ ਸਾਤੋਂ ਖੋਹ ਲਿਆ ਗਿਆ, Chandighad ਸਾਡੇ ਤੋਂ ਖੋਹ ਲਿਆ। ਤੇ ਹੋਰ ਸਾਡੇ ਜਿਹੜੇ ਮਿਨੋਰਟੀ ਰਾਈਟਸ ਸੀ, ਭਾਸ਼ਾ ਦੇ ਸਵਾਲ ਸੀਗੇ, ਤਾਂ ਸਾਡੇ ਜਿਹੜੇ ਫਾਈਨੈਂਸ਼ੀਅਲ ਪਾਵਰ ਸੀਗੀਆਂ, ਉਹ ਸਾਰੀ ਇਹਨਾਂ ਨੇ ਲਗਾਤਾਰ ਹੌਲੀ ਹੌਲੀ ਵੀਕਨ ਕੀਤੀਆਂ ਨੇ। ਤਾਂ ਉਹ ਜਿਹੜਾ ਐਕਟ ਆ, ਅਗਰ ਅਸੀਂ ਚਾਹੁੰਦੇ ਹਾਂ ਕਿ Punjab University ਸਟੇਟ ਹੋਏ, ਜਿਹੜੀ ਕਿ ਸਾਡੀ ਮੰਗ ਵੀ ਆ, ਤਾਂ ਉਹ ਜਿਹੜਾ ਐਕਟ ਹੈ ਉਹਨੂੰ ਤੋੜਨਾ ਚਾਹੀਦਾ। ਉਸ ਤੋਂ ਇਲਾਵਾ ਜਿੰਨੇ ਵੀ ਫੈਡਰਲਿਜ਼ਮ ਦੇ ਉੱਪਰ ਗੱਲ ਹੋਣੀ ਚਾਹੀਦੀ ਹੈ ਕਿ ਪੂਰੇ ਦੇਸ਼ ਦੇ ਵਿੱਚ ਹੀ ਸਾਰੇ ਰਿਸੋਰਸ ਦਾ ਕੇਂਦਰੀਕਰਨ ਕੀਤਾ ਜਾ ਰਿਹਾ, ਚਾਹੇ ਲਦਾਖ ਦੀ ਅਸੈਂਬਲੀ ਭੰਗ ਕਰਨਾ ਹੋਵੇ, ਮਨੀਪੁਰ ਦੇ ਵਿੱਚ 2 ਸਾਲ ਤੋਂ ਕ੍ਰਾਈਸਿਸ ਹੈ, ਜੰਮੂ ਐਂਡ ਕਸ਼ਮੀਰ ਦੀ 370 ਤੋੜ ਕੇ ਅਸੈਂਬਲੀ ਭੰਗ ਕਰ ਦਿੱਤੀ ਗਈ। ਤਾਂ ਓਵਰਆਲ ਡਿਜ਼ਾਈਨ ਕੀ ਹੈ ਕਿ ਪੂਰੇ ਦੇਸ਼ ਦੇ ਜਿਹੜੇ ਵੱਡੇ ਘਰਾਣੇ ਨੇ, ਟੌਪ ਕਾਰਪੋਰੇਟ ਘਰਾਣੇ, ਮਲਟੀਨੈਸ਼ਨਲ ਕਾਰਪੋਰੇਸ਼ਨਸ ਨੇ, ਉਹਨਾਂ ਨੂੰ ਦੇਸ਼ ਦੇ ਸਾਰੇ ਰਿਸੋਰਸਸ ਵੇਚਣ ਦੇ ਲਈ ਪੂਰੇ ਦੇਸ਼ ਦਾ ਕੇਂਦਰੀਕਰਨ ਸਟੇਟਾਂ ਦੇ ਰਾਈਟ ਖੋਹ ਕੇ ਕੀਤਾ ਜਾ ਰਿਹਾ, ਤੇ ਸੈਨੇਟ ਦਾ ਭੰਗ ਹੋਣਾ ਉਸੇ ਕੜੀ ਦਾ ਇੱਕ ਹਿੱਸੇ ਦੇ ਵਜੋਂ ਹੈਗਾ। ਹਾਂ।
ਇੱਕ ਪਾਸੇ ਸੀਐਮ ਸਾਹਿਬ ਕਹਿ ਰਹੇ ਕਿ ਅਸੀਂ ਤੁਹਾਡੇ ਨਾਲ ਆ, ਪਰ ਇੱਕ ਪਾਸੇ ਪਰਸੋਂ ਜਦੋਂ 10 ਤਰੀਕ ਨੂੰ ਇੱਥੇ ਧਰਨਾ ਲੱਗਦਾ ਤਾਂ ਇੱਥੇ ਹੀ Chandighad ਦੇ ਪੁਲਿਸ ਪ੍ਰਸ਼ਾਸਨ ਵੱਲੋਂ ਸਟੂਡੈਂਟਸ ਤੇ ਲਾਠੀ ਚਾਰਜ ਹੁੰਦਾ ਤੇ ਬਕਾਇਦਾ ਜਿਹੜਾ ਪੱਤਰਕਾਰਾਂ ਤੇ ਵੀ ਜਿਹੜਾ ਹੈਗਾ ਹਮਲਾ।
ਲੱਗਦਾ ਇਸ ਨਾਲ
ਮਤਲਬ ਬਿਲਕੁਲ ਬਿਲਕੁਲ, ਜਿਹੜਾ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਦੇ ਇਸ ਜਿਹੜੇ ਐਕਸ਼ਨ ਦੀ ਅਸੀਂ ਸਖਤ ਨਿਖੇਧੀ ਵੀ ਕੀਤੀ ਆ Punjab University ਬਚਾਓ ਮੋਰਚੇ ਵੱਲੋਂ। ਤੇ ਇਹ ਬੜੀ ਸ਼ਰਮਨਾਕ ਗੱਲ ਹੈ ਕਿ ਅਗਰ ਤੁਸੀਂ ਸੀਰੀਅਸ ਹੋ, ਉਹਨਾਂ ਤੇ ਤਾਂ ਸਾਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਗਿਲੇ ਨੇ, ਕਿਉਂਕਿ punjab ਗਵਰਨਮੈਂਟ ਦੀ ਨਲਾਇਕੀ ਆ ਕਿ ਇਹ ਜਿਹੜਾ ਇਸ਼ੂ ਆ ਸੈਨੇਟ ਦਾ ਇਸ ਹੱਦ ਤੱਕ ਪਹੁੰਚਿਆ। 2022 ਦੇ ਵਿੱਚ ਇਹ ਕਲੀਅਰੈਂਸ ਦਿੰਦੇ ਫਿਰਦੇ ਸੀਗੇ। ਮਤਲਬ ਤੁਸੀਂ ਅਗਰ ਸਟੇਟ ਯੂਨੀਵਰਸਿਟੀ ਕਹਿੰਦੇ ਹੋ ਕਿ ਸਟੇਟ ਦੀ ਹੈ, ਸਾਡੀ ਵਿਰਾਸਤ ਆ, ਸਾਡੀ ਧਰੋਹਰ ਆ, ਕਿੰਨੇ ਕੁ ਫੰਡ ਦੇ ਰਹੇ ਹੋ ਤੁਸੀਂ? ਪੈਸੇ ਹੀ ਨਹੀਂ ਦੇ ਰਹੇ। ਮਤਲਬ ਐਜੂਕੇਸ਼ਨ ਦੇ ਲਈ ਤੁਸੀਂ Punjab University ਛੱਡੋ ਤਾਂ ਪਟਿਆਲਾ ਯੂਨੀਵਰਸਿਟੀ ਨੂੰ ਨਹੀਂ ਦੇ ਰਹੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ RSS ਦਾ ਬੰਦਾ ਬਿਠਾ ਰੱਖਿਆ। ਤਾਂ ਇਹ ਜਿਹੜੀ ABVP ਦੀ BJP ਦੀ ਸੈਕੰਡ ਟੀਮ ਦੇ ਤੌਰ ਤੇ ਇਹਨੂੰ ਲੋਕ ਦੇਖ ਰਹੇ ਨੇ। ਤਾਂ ਉਹ ਗੱਲ ਫਿਰ ਜਦੋਂ ਇਹ ਸਾਰੇ ਖਦਸ਼ੇ ਜ਼ਾਹਰ ਹੁੰਦੇ ਨੇ, ਉਹ ਸਾਨੂੰ ਲੱਗ ਰਿਹਾ ਕਿ ਸਹੀ ਗੱਲਾਂ ਨੇ, ਕਿਉਂਕਿ ਤੁਸੀਂ ਸਾਡਾ ਐਜੂਕੇਸ਼ਨ ਦੇ ਵਿੱਚ ਤੁਸੀਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਸਾਊਥ ਦੇ ਵਿੱਚ ਰਿਜੈਕਟ ਹੋ ਰਹੀ ਹੈ, punjab ਸਰਕਾਰ ਉਹਨੂੰ ਲਾਗੂ ਕਰ ਰਹੀ ਆ। ਤਾਂ ਇਹ ਸਾਰੀਆਂ ਗੱਲਾਂ ਜਿਹੜੀਆਂ ਵਿਚਾਰਨ ਵਾਲੀਆਂ ਗੱਲਾਂ ਨੇ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ 1976 ਦੇ ਵਿੱਚ ਮਿੰਨੀ ਕਨਸਟੀਟਿਊਸ਼ਨਲ ਅਮੈਂਡਮੈਂਟ ਕਰਕੇ ਉਹਨੂੰ ਸਟੇਟ ਲਿਸਟ ਚੋਂ ਕੱਢ ਕੇ ਕਨਕਰੈਂਟ ਦੇ ਵਿੱਚ ਕੀਤਾ, ਤਾਂ ਉਹ ਪੂਰਾ ਜਿਹੜਾ ਵਰਲਡ ਬੈਂਕ ਦਾ ਪ੍ਰੈਸ਼ਰ ਹੈ ਕਿ ਐਜੂਕੇਸ਼ਨ ਦਾ ਕਮੋਡੀਫਾਈ ਕਰਨਾ, ਤਾਂ ਉਹ ਸਾਰੇ ਦੇ ਖਿਲਾਫ ਇੱਕ ਮੂਵਮੈਂਟ ਵਿੱਢਣ ਦੀ ਲੋੜ ਆ ਕਿ ਨੈਸ਼ਨਲ ਐਜੂਕੇਸ਼ਨ ਦੇ ਖਿਲਾਫ ਤੇ ਸਿੱਖਿਆ ਨੂੰ ਸਟੇਟਾਂ ਦੇ ਕੋਲ ਦੇਣ ਦਾ ਜਿਹੜਾ ਮਸਲਾ, ਉਹ ਸਾਰਾ ਜ਼ਰੂਰੀ ਮਸਲੇ ਨੇ ਕਿ ਇਹ ਸਾਰੀ ਲੜਾਈ ਸੈਨੇਟ ਦੇ ਵਿੱਚ ਜਿਹੜਾ ਪੋਲੀਟੀਕਲ ਡਿਸਕੋਰਸ ਆ, ਉਹ ਇਸੇ ਗੱਲ ਤੇ ਕੇਂਦਰਿਤ ਆ ਕਿ ਅਸੀਂ NEP reject ਕਰਵਾਉਣੀ ਆ, ਭਗਵਾਂਕਰਨ ਨਹੀਂ ਹੋਣ ਦੇਣਾ, ਪ੍ਰਾਈਵੇਟ ਹੋਣ ਨਹੀਂ ਦੇਣਾ ਯੂਨੀਵਰਸਿਟੀ ਨੂੰ ਤੇ ਇਹਦਾ ਸੈਂਟਰਲਾਈਜੇਸ਼ਨ ਨਹੀਂ ਹੋਣ ਦੇਣਾ।
ਕੀ ਲੱਗਦਾ ਸਰਕਾਰਾਂ ਜੇ ਸੈਨੇਟ ਦੀਆਂ ਮੀਟਿੰਗਾਂ ਨੂੰ ਅਟੈਂਡ ਕਰ ਲੈਂਦੀ ਤਾਂ ਅੱਜ ਆਹ ਦਿਨ ਨਾ ਦੇਖਣਾ?
ਬਸ ਸਰਕਾਰਾਂ ਦੀ ਇਹ ਨਲਾਇਕੀ ਹੈ ਕਿ ਕਿਸੇ ਵੀ ਕੋਈ ਵੀ, ਇਹ ਇਕੱਲੀ ਆਮ ਆਦਮੀ ਪਾਰਟੀ ਨਹੀਂ ਹੈ, ਅਕਾਲੀ ਦਲ ਰਹੇ ਨੇ, ਕਾਂਗਰਸ ਰਹੀ ਹੈ, ਇਹਨਾਂ ਨੇ ਕਦੇ ਵੀ ਜਿਹੜਾ ਹੈਗਾ ਸੈਨੇਟ ਦੀ ਮੀਟਿੰਗ ਅਟੈਂਡ ਨਹੀਂ ਕੀਤੀ, ਨਾ ਇਹਨਾਂ ਨੇ ਪ੍ਰੋਪਰ ਫੰਡ ਦਿੱਤੇ ਨੇ। They are totally non serious about the Senate. Now they are crocodile ਦੇ ਜਿਹੜੇ ਟੀਅਰਸ ਨੇ, ਉਹ ਸਾਰੇ ਬਹਾ ਰਹੇ ਨੇ।
ਜੀ, ਪਰ ਸੀਐਮ ਸਾਹਿਬ ਤਾਂ ਅਕਸਰ ਹੀ ਕਹਿੰਦੇ ਆ ਕਿ ਮੈਂ punjab ਦੇ ਹੱਕਾਂ ਦੀ ਗੱਲ ਕਰਦਾ, punjab ਨਾਲ ਖੜਨ ਵਾਲਾ, ਫਿਰ ਸ਼ਹੀਦ ਭਗਤ ਸਿੰਘ ਦਾ ਨਾਅਰਾ ਲੈ ਕੇ ਚੱਲੇ ਨੇ ਉਹ, ਤਾਂ ਫਿਰ ਉਹ ਗੱਲਾਂ ਤੇ ਕਿਉਂ ਨਹੀਂ ਉੱਕਰ ਰਹੇ?
ਮਤਲਬ ਸ਼ਹੀਦ ਭਗਤ ਸਿੰਘ ਦੀ ਸੋਚ ਇਹ ਸੀਗੀ ਕਿ ਦੇਸ਼ ਦੇ ਵਿੱਚ ਗੋਰੇ ਚਲੇ ਜਾਣਗੇ, ਭੂਰੀ ਚਮੜੀ ਵਾਲੇ ਆ ਜਾਣਗੇ, ਲੁੱਟ ਮਜ਼ਦੂਰ ਦੀ ਉਦੋਂ ਹੀ ਚੱਲਦੀ ਰਹੇਗੀ। ਮਤਲਬ ਇੱਥੇ ਮਜ਼ਦੂਰਾਂ ਦੀ ਵੀ ਲੁੱਟ ਹੋ ਰਹੀ ਆ, ਇੱਥੇ ਦਲਿਤਾਂ ਦੀ ਵੀ ਲੁੱਟ ਹੋ ਰਹੀ ਆ, ਇੱਥੇ ਦੇਸ਼ ਦੇ ਰਿਸੋਰਸਸ ਕੇਂਦਰੀਕਰਨ ਹੋ ਰਿਹਾ। ਭਗਵੰਤ ਮਾਨ ਬੋਲ ਹੀ ਨਹੀਂ ਰਿਹਾ। ਮਤਲਬ BSF ਦਾ ਘੇਰਾ ਵਧਾ ਦਿੱਤਾ ਗਿਆ, ਉਹਨੇ ਨਹੀਂ ਬੋਲਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਸਾਡੀ ਹਿੱਸੇਦਾਰੀ ਚਲੇ ਗਈ, ਉਹਦੇ ਉੱਪਰ ਉਹਨੇ ਕੋਈ ਗੱਲ ਨਹੀਂ ਕੀਤੀ। ਕਦੇ ਭਗਵੰਤ ਮਾਨ ਨੇ ਇਹ ਨਾਅਰਾ ਨਹੀਂ ਦਿੱਤਾ, ਇਹ ਕੋਸ਼ਿਸ਼ ਨਹੀਂ ਕੀਤੀ ਕਿ ਜਿਹੜੀ ਚੰਡੀਗੜ੍ਹ ਆ ਉਹਨੂੰ punjab ਵਾਸਤੇ ਹੋਣਾ ਚਾਹੀਦਾ, ਨਾ Punjab University ਨੂੰ ਕਲੇਮ ਕੀਤਾ। ਤੁਸੀਂ ਫੰਡ ਦਾ 10-15 ਕਰੋੜ ਦਿੰਦੇ ਆ, 40 ਕਰੋੜ ਦਿੰਦੇ ਹੋ, ਤਾਂ ਉਹਦੇ ਵਿੱਚ ਥੋੜ੍ਹੀ ਜਿਹਾ ਪੂਰਾ ਫੰਡ ਦਿਓ ਤੁਸੀਂ ਉਹਦੇ ਵਾਸਤੇ। ਤੁਸੀਂ ਲੜੋ ਵੱਧ ਅਧਿਕਾਰਾਂ ਦੇ ਲਈ। ਤੁਸੀਂ ਤਾਂ ਮੋਦੀ ਦੀ ਗੋਦੀ 'ਚ ਬਹਿ ਜਾਂਦੇ ਹੋ, ਉਹਨੂੰ ਇੱਥੇ ਪ੍ਰੋਗਰਾਮਾਂ ਤੇ ਇਨਵਾਈਟ ਕਰ ਰਹੇ ਹੋ ਉਹਨਾਂ ਦੇ ਬੰਦਿਆਂ ਨੂੰ। ਤਾਂ ਇਹ ਸੋਚਣ ਵਾਲੀ ਗੱਲ ਆ ਕਿ ਅਸੀਂ
ਦਿੱਲੀ ਸਰਕਾਰ ਲੱਗਦਾ ਵੀ ਇਹ punjab ਦੇ ਸਰਕਾਰ ਦੇ ਨਾਲ ਦੋਗਲਾਪਨ ਤੇ ਵਿਤਕਰਾ ਕਰਦੀ ਪਈ ਹੈ?
ਮਤਲਬ ਦਿੱਲੀ ਸਾਰੇ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਕਿਉਂਕਿ ਇਹ ਜਿਹੜੀਆਂ ਸਰਕਾਰਾਂ ਨੇ, ਜਿਹੜੀਆਂ ਮੌਕੇ ਦੀਆਂ ਰੂਲਿੰਗ ਕਲਾਸਿਸ ਨੇ, ਇਹ ਇਹਨਾਂ ਦਾ ਇੱਕ ਹੀ ਏਜੰਡਾ, ਵਰਲਡ ਬੈਂਕ, IMF ਤੇ WTO ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ, ਉਹ ਪੂਰੇ ਦੇਸ਼ ਦੇ ਜਾਂ ਥਰਡ ਵਰਲਡ ਕੰਟਰੀਜ਼ ਨੂੰ ਕੰਟਰੋਲ ਕਰਨਾ ਚਾਹੁੰਦੀਆਂ ਨੇ। ਉਹ ਚਾਹੇ ਐਗਰੀਕਲਚਰ ਦਾ ਫੀਲਡ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਹੈਲਥ ਹੋਵੇ, ਹੁਣ ਇਲੈਕਟ੍ਰਿਸਿਟੀ ਬਿੱਲ ਆਇਆ। ਉਹ ਲਗਾਤਾਰ ਜਿਹੜੀਆਂ ਸਾਮਰਾਜਵਾਦੀ ਨੀਤੀਆਂ ਨੇ, ਉਹਦੇ ਤਹਿਤ ਸਾਰਾ ਜਿਹੜਾ ਹੈਗਾ ਤੰਤਰ ਬੰਤਰ ਉਹਦਾ ਕੇਂਦਰੀਕਰਨ ਕਰਨਾ ਤਾਂ ਕਿ ਇੱਕ ਜਗ੍ਹਾ ਤੇ ਸਾਰੇ ਫੈਸਲੇ ਹੋਣ, ਕੋਈ ਕਲੀਅਰੈਂਸ ਦੀ ਦਿੱਕਤ ਨਾ ਆਵੇ, ਐਜੂਕੇਸ਼ਨ ਪ੍ਰਾਈਵੇਟ ਹੋ ਜੇ, ਸਭ ਕੁਝ ਪ੍ਰਾਈਵੇਟ ਕਰਨਾ ਚਾਹੁੰਦੇ ਨੇ। ਲੋਕ ਲੜ ਰਹੇ ਨੇ, ਕਿਸਾਨ ਜਥੇਬੰਦੀਆਂ ਦੇ ਵਿੱਚ ਆਈਆਂ ਨੇ, ਮਜ਼ਦੂਰ ਜਥੇਬੰਦੀਆਂ ਆਈਆਂ ਨੇ, ਮੁਲਾਜ਼ਮ ਆਏ ਨੇ, ਔਰਤਾਂ, ਦਲਿਤਾਂ, ਸਭ ਦੀਆਂ ਜਥੇਬੰਦੀਆਂ ਨੇ ਆ ਕੇ ਇਸ ਧਰਨੇ ਦੇ ਵਿੱਚ ਜਾਨ ਫੂਕੀ ਆ। ਤੇ ਧਰਨਾ ਇੰਨੀ ਚੜ੍ਹਦੀ ਕਲਾ ਦੇ ਵਿੱਚ ਆ ਕਿ ਹੁਣ ਉਹ ਮੀਟਿੰਗਾਂ ਕਰਨ ਲਈ ਮਜਬੂਰ ਹੋ ਰਹੇ ਨੇ। ਉਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਇਹਨੂੰ ਡਾਇਵਰਟ ਕਰਨ ਦੀ, ਡਿਵਾਈਡ ਕਰਨ ਦੀ, ਲੇਕਿਨ ਸਾਡੇ Punjab University ਬਚਾਓ ਮੋਰਚਾ ਬਿਲਕੁਲ ਸਪਸ਼ਟ ਹੈ ਕਿ ਅਸੀਂ ਲੜਾਂਗੇ, ਜਿੱਤਾਂਗੇ ਤੇ ਮੋਦੀ ਦੀ ਧੌਣ ਤੇ ਕਿੱਲਾ ਗੱਡ ਕੇ ਰਹਾਂਗੇ।
ਜਦ ਜ਼ਿਆਦਾ ਲਾਠੀ ਚਾਰਜ ਹੋਇਆ, punjab ਪੁਲਿਸ ਨੇ ਵੀ ਨੌਜਵਾਨ ਸਟੂਡੈਂਟਾਂ ਤੇ ਤਸ਼ੱਦਦ ਕਰਿਆ, ਕਿ ਉਦੋਂ ਥੋੜਾ ਬਹੁਤਾ ਡਰ ਸੀਗਾ ਕਿ ਲੱਗਦਾ ਸੀ ਐਡਾ ਲੰਮਾ ਅਸੀਂ ਖਿੱਚ ਲਾਂਗੇ ਮੋਰਚੇ ਨੂੰ?
ਨਹੀਂ, ਦੇਖੋ, ਇਹ ਇਸ਼ੂ ਹੀ ਐਡਾ ਵੱਡਾ, ਇਹਦਾ ਸੈਂਟੀਮੈਂਟ ਦੇਖੋ ਟਰੈਵਲ ਕਰਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ ਕਿ ਕਿੰਨਾ ਵੱਡਾ ਇਸ਼ੂ ਆ ਕਿ ਇੱਕ 18 ਸਾਲ ਦਾ ਨੌਜਵਾਨ, ਉਹ ਖਾਲਸਾ ਕਾਲਜ ਦੇ ਵਿੱਚ ਪੜ੍ਹਦਾ ਹੈ, BA second year ਦਾ ਵਿਦਿਆਰਥੀ ਹੈ। ਉਹ ਤਿੰਨ ਵਿਦਿਆਰਥੀਆਂ ਨੇ ਇੰਸਟਾਗ੍ਰਾਮ ਤੇ ਦੇਖ ਕੇ ਇੱਕ ਪ੍ਰੋਗਰਾਮ ਬਣਾਇਆ ਕਿ ਅਸੀਂ Punjab University ਦੇ ਵਿੱਚ ਜਾਣਾ, ਬਚਾਉਣਾ, Punjab University ਖੋਹੀ ਜਾ ਰਹੀ ਹੈ। ਉਹਦੇ ਵਿੱਚ ਦੋ ਦੋਸਤ ਜਵਾਬ ਦੇ ਗਏ ਕਿ ਹੁਣ ਨਹੀਂ ਅਸੀਂ ਜਾ ਸਕਦੇ ਵੀ ਕੋਈ ਪ੍ਰੋਬਲਮ ਆ ਗਈ। ਉਹ ਕੱਲਾ ਅਨਮੋਲ ਮੁੰਡਾ Punjab University ਦੇ ਵਿੱਚ ਇੱਥੇ ਧਰਨੇ ਦੇ ਵਿੱਚ ਲਗਾਤਾਰ ਹਾਜ਼ਰ ਹੈ। ਮਤਲਬ ਧਰਨੇ ਦੀ ਤਸਵੀਰ ਤਾਂ ਇਹ ਆ, ਮਤਲਬ ਫਿਰੋਜ਼ਪੁਰ, ਫਾਜ਼ਿਲਕਾ, ਐਡੀ ਦੂਰ ਦੂਰ ਤੋਂ, ਮੁਕਤਸਰ ਤੋਂ ਲੋਕ ਇੱਥੇ ਆ ਕੇ, ਉਹ ਮੁੰਡਾ ਮੇਰੇ ਨਾਲ ਖੜਾ ਹੈ, ਉਹ ਮਤਲਬ ਇੱਥੇ ਪੱਕੇ ਆਏ ਬੈਠੇ ਨੇ। ਮਤਲਬ ਉਹ ਧਰਨਾ ਇੱਕ ਕਿਆ ਰੂਪ ਹੈ, ਇਹ ਸੈਂਟੀਮੈਂਟ ਜੁੜਿਆ ਹੋਇਆ ਇਹਦੇ ਨਾਲ।
ਕਹਿੰਦੇ ਸਰਕਾਰ ਦੇ ਵਹਿਮ ਨੂੰ ਦੂਰ ਕਰਤਾ, ਕਿਉਂਕਿ ਜਿਹੜੇ ਸਟੂਡੈਂਟਸ ਆ ਅੱਜ ਯੂਨੀਵਰਸਿਟੀ ਦੇ ਨਾਲ ਖੜੇ ਨੇ, ਜਿੱਦਾਂ ਅੱਜ ਉਗਰਾਹਾਂ ਸਾਹਿਬ ਆਏ ਨੇ, ਕੀ ਹੌਸਲਾ ਅਫਜ਼ਾਈ ਕਰਕੇ ਗਏ ਨੇ?
ਮਤਲਬ ਬਿਲਕੁਲ ਉਹੀ ਸਾਰੀ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਸਾਮਰਾਜਵਾਦੀ ਨੀਤੀਆਂ ਦੇ ਤਹਿਤ ਹੀ ਸਾਰੀ ਐਜੂਕੇਸ਼ਨ ਨੂੰ ਪ੍ਰਾਈਵੇਟ ਕਰ ਰਹੇ ਨੇ, ਤੇ ਉਗਰਾਹਾਂ ਸਾਹਿਬ ਨੇ ਬਿਲਕੁਲ ਸਪਸ਼ਟ ਇਹ ਗੱਲ ਕੀਤੀ ਆ ਕਿ ਯੂਨੀਵਰਸਿਟੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ, punjab ਦੀ ਇਹ ਯੂਨੀਵਰਸਿਟੀ ਆ, punjab ਦੇ ਫੈਡਰਲ ਰਾਈਟਸ ਇਹਦੇ ਨਾਲ ਜੁੜੇ ਹੋਏ ਨੇ ਤੇ ਹੋਰ ਸਟੇਟਾਂ ਦੀ ਵੀ ਇਹਦੇ ਨਾਲ ਇੱਕ ਯੂਨਿਟੀ ਬਣਨੀ ਚਾਹੀਦੀ ਹੈ, ਕਿਉਂਕਿ ਇਕੱਲੇ punjab ਦੇ ਰਾਈਟ ਥੋੜੀ ਖੋਹ ਰਹੇ ਨੇ। ਉਹ GST ਲੈ ਕੇ ਆਂਦਾ, ਉਹਨੇ ਸਾਰੀਆਂ ਜਿੰਨੀਆਂ ਵੀ ਫਾਈਨੈਂਸ਼ੀਅਲ ਪਾਵਰਸ ਨੇ ਉਹਦਾ ਸੈਂਟਰਲਾਈਜੇਸ਼ਨ ਕਰ ਲਿਆ। ਮਤਲਬ ਇਹ ਕਿਹਾ ਜਾ ਰਿਹਾ ਕਿ ਤੁਸੀਂ ਵੀ ਐਜੂਕੇਸ਼ਨ ਦੇ ਲਈ ਫੰਡ ਸੈਂਟਰ ਨਹੀਂ ਦੇਗਾ। ਬਈ ਕਿਉਂ ਨਹੀਂ ਦਓਗੇ? ਸਟੇਟਾਂ ਕੋਲ ਤੁਸੀਂ ਫੰਡ ਛੱਡੇ ਹੀ ਨਹੀਂ ਹੈਗੇ। ਸਾਰਾ ਤਾਂ GST ਤੁਸੀਂ ਲੈ ਗਏ, ਕਾਰਪੋਰੇਟ ਟੈਕਸ ਤੁਹਾਡੇ ਕੋਲ ਕਲੈਕਸ਼ਨ ਹੋ ਰਹੀ ਹੈ, ਇਨਕਮ ਟੈਕਸ ਤੁਹਾਡੇ ਕੋਲ ਜਾ ਰਿਹਾ। ਸਟੇਟਾਂ ਕੋਲ ਤਾਂ ਟੈਕਸੇਸ਼ਨ ਦੀ ਪਾਵਰਸ ਹੀ ਬਹੁਤ ਘੱਟ ਰਹਿ ਗਈਆਂ ਨੇ, ਪੈਸੇ ਬੜੇ ਘੱਟ ਰਹਿ ਗਏ ਨੇ। ਐਕਸਪੈਂਡੀਚਰ ਦੇ ਸਾਰੇ ਖਰਚੇ ਸਟੇਟ ਨੂੰ ਦੇਤੇ ਤੇ ਇਨਕਮ ਦੇ ਸਾਰੇ ਉਹਦਾ ਸੈਂਟਰਲਾਈਜੇਸ਼ਨ ਕਰ ਲਿਆ। ਤਾਂ ਇਸ ਡਿਸਕੋਰਸ ਦੇ ਵਿੱਚ ਫੈਡਰਲ ਰਾਈਟਸ ਦੇ ਲਈ ਲੜਨ ਦੀ ਜ਼ਰੂਰਤ ਹੈ। ਕਾਰਪੋਰੇਟਾਈਜੇਸ਼ਨ ਜੋ ਹੋ ਰਿਹਾ ਪੂਰੇ ਦੇਸ਼ ਦਾ, ਉਹਦੇ ਉਲਟ ਲੜਨ ਦੀ ਲੋੜ ਹੈ। ਤਾਂ ਵੱਡੀ ਲੜਾਈ ਦਾ ਹਿੱਸਾ, ਤਾਂ ਇਹਦੇ ਜਦੋਂ ਤੱਕ ਅਸੀਂ ਨਹੀਂ ਲੜਦੇ, ਉਦੋਂ ਤੱਕ ਇਹਨਾਂ ਨੇ ਸਾਡੀ ਕਦੇ ਨਾ ਕਦੇ ਸਾਡੀ ਬਾਂਹ ਮਰੋੜੀ ਜਾਣੀ ਆ, ਗਾਹੇ ਬਗਾਹੇ, ਕਦੇ ਇੱਧਰ ਤੋਂ ਇੱਧਰ ਤੋਂ ਮੋੜ ਲਈ, ਕਦੇ ਉੱਧਰ ਤੋਂ ਮੋੜ ਲਈ, ਇਹ ਲਗਾਤਾਰ ਇਹ ਦੌਰ ਜਾਰੀ ਰਹਿਣਾ। ਪਰ ਲੋਕ ਸੰਘਰਸ਼ ਜਿਹੜੇ ਹੈਗੇ ਨੇ, ਲੋਕ ਸੰਘਰਸ਼ ਉਸ ਸਮੇਂ ਦੀਆਂ ਹਕੂਮਤਾਂ ਨੂੰ ਹਮੇਸ਼ਾ ਅੱਖਾਂ 'ਚ ਅੱਖਾਂ ਪਾ ਕੇ ਲੜਦੇ ਆਏ ਨੇ। ਸ਼ਹੀਦ ਆਜ਼ਮ ਭਗਤ ਸਿੰਘ ਦੀ ਸੋਚ ਤੇ ਅੱਜ ਵੀ ਲੋਕ ਬੇਬਾਕੀ ਨਾਲ ਲੜ ਰਹੇ ਨੇ।
ਜੀ, ਲਾਸਟ ਸਵਾਲ ਲਵਾਂਗਾ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ ਓਨਾ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਕੀ ਲੱਗਦਾ ਕਿ ਕਦੋਂ ਤੀਕ ਇਹ ਮੰਗਾਂ ਪੂਰੀਆਂ ਹੋਣਗੀਆਂ?
ਮਤਲਬ ਉਮੀਦ ਆ ਕਿ ਜਿਹੜੀ ਸਮਝ ਛੇਤੀ ਆ ਜਾਣੀ ਚਾਹੀਦੀ ਆ। ਜਿਹੜਾ ਇੱਥੇ ਇਤਿਹਾਸਿਕ ਘੋਲ ਹੋਇਆ, ਇਤਿਹਾਸਿਕ ਪ੍ਰੋਟੈਸਟ ਹੋਇਆ 10 ਨਵੰਬਰ ਨੂੰ, ਉਹਦੇ ਨਾਲ Punjab University ਛੱਡੋ, ਬੀਜੇਪੀ ਸਰਕਾਰ ਦੀਆਂ ਅੱਖਾਂ ਇਸ ਹੱਦ ਤੱਕ ਖੁੱਲੀਆਂ। ਅੱਜ ਵਾਈਸ ਚਾਂਸਲਰ ਦੀ ਮੀਟਿੰਗ 'ਚ ਬੈਠੇ ਕਹਿੰਦੇ ਐਜੂਕੇਸ਼ਨ ਮਿਨਿਸਟਰ ਦੇ ਦੋ ਸੈਕਟਰੀ Punjab University ਪਰਮਾਨੈਂਟ ਡੇਰਾ ਲਾ ਕੇ ਬੈਠੇ ਨੇ। ਮਤਲਬ ਇਹ ਇੱਕ ਵੱਡੀ ਗੱਲ ਆ ਕਿ ਉਹਨਾਂ ਨੂੰ ਪਤਾ ਵੀ ਇਹ ਇੱਕ ਸੈਨੇਟ ਦਾ ਇਸ਼ੂ ਫੈਡਰਲ ਰਾਈਟਸ ਤੱਕ ਜਾਣਾ, ਇਹਨੇ ਕੇਂਦਰੀਕਰਨ ਦੇ ਉਲਟ ਬਣਨਾ, ਇੱਕ ਮੂਵਮੈਂਟ ਬਣਨੀ ਆ ਕਿ ਇੱਕ ਪ੍ਰਤੀਕ ਸੈਨੇਟ ਦਾ ਧਰਨਾ ਇੱਕ ਸਿੰਬਲ ਬਣ ਚੁੱਕਿਆ ਕਿ ਫੈਡਰਲ ਰਾਈਟਸ ਦੀ ਲੜਾਈ ਕਿਵੇਂ ਲੜੀ ਜਾਣੀ ਹੈ।
ਕੀ ਲੱਗਦਾ ਹੁਣ ਗਲੇ ਦੀ ਹੱਡੀ ਬਣ ਗਿਆ?
ਗਲੇ ਦੀ ਹੱਡੀ ਅਸੀਂ ਇਹਨਾਂ ਦੇ ਕੱਢ ਦੇਣੀ ਆ, ਸਾਰੀਆਂ ਹੱਡੀਆਂ ਕੱਢਾਂਗੇ ਜਦੋਂ ਲੋਕ ਇੱਕ ਹੋ ਜਾਣ। ਜਿੱਦਾਂ ਕਾਮਰੇਡ ਮਾਓ ਇੱਕ ਗੱਲ ਕਰਦਾ, ਕਹਿੰਦਾ ਲੋਕ ਜਿਹੜੇ ਹੁੰਦੇ ਨੇ ਨਾ, ਲੋਕ ਹੀ ਚਾਲਕ ਸ਼ਕਤੀ ਹੁੰਦੇ ਨੇ। ਲੋਕ ਲੋਕ ਸੰਘਰਸ਼ਾਂ ਦੇ ਟੇਕ ਤੇ ਸਾਰੀਆਂ ਚੀਜ਼ਾਂ ਜਿੱਤ ਸਕਦੇ ਨੇ ਤੇ ਜਿਹੜੇ ਲੋਕ ਵਿਰੋਧੀ ਤਾਕਤਾਂ ਨੇ, ਚਾਹੇ ਉਹ ਸਾਮਰਾਜਵਾਦੀ ਤਾਕਤਾਂ ਨੇ, ਚਾਹੇ ਉਹ ਲੈਂਡਲੋਰਡ ਸੈਕਸ਼ਨ ਹੈ, ਸਾਰਿਆਂ ਨੂੰ ਹਰਾਇਆ ਜਾ ਸਕਦਾ।
ਜੀ, ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ।
ਸੋ ਗੱਲਬਾਤ ਕੀਤੀ ਨੌਜਵਾਨਾਂ ਦੇ ਨਾਲ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ ਪਰਮਜੀਤ ਸਿੰਘ, ਧੰਨਵਾਦ।